ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਅਤੇ ਪੰਜਾਬ ਦੇ ਪਾਣੀ ਨੂੰ ਲੈ ਕੇ ਲਗਾਤਾਰ ਸਿਆਸੀ ਘਮਸਾਨ ਜਾਰੀ ਹੈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਲਗਾਤਾਰ ਸਟੇਜਾਂ ਦੇ ਉੱਤੇ ਗਰਜਦੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਸਾਹਮਣੇ ਆ ਰਿਹਾ, ਪਰੰਤੂ ਇਸ ਤੋਂ ਪਹਿਲਾਂ ਦੱਸ ਦਈਏ ਕਿ ਉੱਥੇ ਹੀ ਅੱਜ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਮੌਜੂਦ ਸੀ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਿਆਨ ਦਿੱਤਾ ਤੇ ਉੱਥੇ ਹੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਕਿ ਅਪੀਲ ਕੀਤੀ ਹੈ ਤੇ ਉੱਥੇ ਹੀ ਨਸ਼ਿਆਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਅਸੀਂ ਜਿਹੜਾ ਕਿ ਨਸ਼ਿਆਂ ਵਿਰੁੱਧ ਜਿਹੜੀ ਕਿ ਜੰਗ ਸਾਡੀ ਜਾਰੀ ਹੈ ਤੇ ਡੀਜੀਪੀ ਦੇ ਵੱਲੋਂ ਵੀ ਹੁਕਮ ਲਗਾਏ ਗਏ ਨੇ ਤੇ ਦੂਜੇ ਪਾਸੇ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ ਤੇ ਜਿਸ ਦੇ ਦੌਰਾਨ ਨਸ਼ਿਆਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਗਏ ਨੇ। ਤੇ ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੰਜਾਬ ਦੇ ਪਾਣੀ ਨੂੰ ਲੈ ਕੇ ਅਤੇ ਨਸ਼ੇ ਨੂੰ ਲੈ ਕੇ, ਆਓ ਤੁਹਾਨੂੰ ਸੁਣਾਉਂਦੇ।
ਬੁਰੀ ਸੰਗਤ ਦਾ ਸ਼ਿਕਾਰ ਹੋਣ ਦੇ ਚਾਂਸ ਜ਼ਿਆਦਾ ਰਹਿੰਦੇ ਆ, ਕਿਉਂਕਿ ਯਾਰ ਦੋਸਤ ਬੈਠੇ ਆ, ਯਾਰੀ ਦੋਸਤੀ ਦੀ ਕਸਮ, ਯਾਰ ਤੂੰ ਇੱਕ ਵਾਰੀ ਨਸ਼ਾ ਕਰਕੇ ਦੇਖ ਲਾ, ਤੈਨੂੰ ਯਾਰੀ ਦੋਸਤੀ ਦੀ ਕਸਮ। ਉਹ ਯਾਰੀ ਦੋਸਤੀ ਦੀ ਕਸਮ 'ਚ ਐਸਾ ਫਸਦਾ ਬੱਚਾ, ਬਾਅਦ 'ਚ ਜ਼ਿੰਦਗੀ 'ਚ ਦੁਬਾਰਾ ਨਿਕਲ ਨਹੀਂ ਸਕਦਾ। ਜੇ ਤੁਹਾਡੇ ਕੋਲੇ ਐਦਾਂ ਦਾ ਕੋਈ ਆਫਰ ਆਉਂਦਾ ਹੈ, ਤੁਸੀਂ ਆਪ ਤਾਂ ਬਚਣਾ ਹੀ ਹੈ, ਆਪਣੇ ਟੀਚਰਸ ਨੂੰ ਦੱਸੋ, ਆਪਣੇ ਪੇਰੈਂਟਸ ਨੂੰ ਦੱਸੋ, ਤਾਂ ਕਿ ਜਿਹੜੇ ਯਾਰੀ ਦੋਸਤੀ ਦੀਆਂ ਕਸਮਾਂ ਖਵਾ ਕੇ ਤੁਹਾਨੂੰ ਜਾਲ 'ਚ ਫਸਾ ਰਹੇ ਨੇ, ਉਹਨਾਂ ਨੂੰ ਵੀ ਬਚਾ ਸਕੀਏ। ਕੋਈ ਖਾਸ ਗੱਲ ਨਹੀਂ, ਜੇ ਕੋਈ ਉਹ ਉਹ ਕਹਿੰਦੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਬਚਾਇਆ ਜਾ ਸਕਦਾ, ਹਰ ਚੀਜ਼ ਦਾ ਹੱਲ ਹੈਗਾ। ਸਮਾਜ ਦੇ ਵਿੱਚ ਸਨਮਾਨ ਦੀ ਜ਼ਿੰਦਗੀ, ਔਰ ਅਜੇ ਤਾਂ ਤੁਸੀਂ ਬਹੁਤ ਪੜ੍ਹਾਈ ਕਰਨੀ ਆ, ਉੱਚੀਆਂ ਪਦਵੀਆਂ ਤੇ ਜਾਣਾ ਹੈ। ਸੋ ਅੱਜ ਹੀ ਇਹ ਮਨ ਦੇ ਵਿੱਚ ਇਹ ਸੰਕਲਪ ਕਰਕੇ ਜਾਇਓ ਕਿ ਅਸੀਂ ਆਪ ਤਾਂ ਬਚਣਾ ਹੀ ਬਚਣਾ, ਅਸੀਂ ਨਾਲਦਿਆਂ ਨੂੰ ਵੀ ਬਚਾਉਣਾ ਹੈ। ਉਹਦੇ ਪੇਰੈਂਟਸ ਨੂੰ ਦੱਸੋ ਜਾਂ ਟੀਚਰਾਂ ਨੂੰ ਦੱਸੋ ਕਿ ਜੀ ਆ ਇੱਥੇ ਇਦਾਂ ਹੋ ਰਿਹਾ, ਤਾਂ ਕਿ ਉਹਨੂੰ ਉਸੇ ਸਟੇਜ ਤੇ ਹੀ ਖਤਮ ਕੀਤਾ ਜਾ ਸਕੇ। ਕਹਿੰਦੇ ਆ ਨਾ, ਕੈਂਸਰ ਪਹਿਲੀ ਸਟੇਜ ਤੇ ਪਤਾ ਲੱਗ ਜੇ ਉਹਦਾ ਇਲਾਜ ਹੋ ਜਾਂਦਾ, ਜੇ ਤੀਜੀ ਚੌਥੀ ਸਟੇਜ ਤੇ ਪਤਾ ਲੱਗੇ ਤਾਂ ਉਹਦਾ ਕੋਈ ਇਲਾਜ ਨਹੀਂ ਹੁੰਦਾ। ਸੋ ਇਹਨੂੰ ਪਹਿਲੀ ਸਟੇਜ ਤੇ ਹੀ ਖਤਮ ਕਰ ਲਈਏ ਤਾਂ ਇਹ ਆਪਣੇ ਸਮਾਜ ਲਈ, ਇੱਕ ਸਿਹਤਮੰਦ ਸਮਾਜ ਲਈ ਬਹੁਤ ਜ਼ਰੂਰੀ ਹੋਊਗਾ। ਪੰਜਾਬ ਦੇ ਵਿੱਚ ਅਸੀਂ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਗਵਰਨਰ ਸਾਹਿਬ ਵੀ ਉਹਦੇ ਵਿੱਚ ਜਾਂਦੇ ਰਹਿੰਦੇ ਆ। ਸੋ ਅੱਜ ਅਸੀਂ ਪੰਜਾਬ ਦੇ ਵਿੱਚ ਜੋ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਉਹਦਾ ਬਹੁਤ ਵੱਡਾ ਅਸਰ ਪੈ ਰਿਹਾ। ਔਰ ਜਿਹੜੇ ਨਸ਼ਾ ਤਸਕਰ ਸੀ, ਜਿਹੜੇ ਵੇਚਦੇ ਸੀ, ਉਹ ਜਦੋਂ ਪੁਲਿਸ ਜਾਂਦੀ ਹੈ ਪਿੰਡ 'ਚੋਂ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਭੱਜ ਜਾਂਦੇ ਆ, ਤੇ ਅਸੀਂ ਉਹਨਾਂ ਘਰਾਂ ਦੀ ਵੀਡੀਓ ਬਣਾ ਲੈਂਦੇ ਆ। ਜਿਹੜੇ ਭੱਜ ਗਏ, ਇਹਦਾ ਮਤਲਬ ਉਹਨਾਂ ਨੇ ਆਪ ਹੀ ਦੱਸਤਾ ਕਿ ਅਸੀਂ ਨਸ਼ਾ ਵੇਚਦੇ ਹਾਂ। ਭੱਜਣ ਦੀ ਲੋੜ ਕੀ ਸੀ? ਸੱਚੇ ਬੰਦੇ ਨੂੰ ਭੱਜਣ ਦੀ ਕੀ ਲੋੜ ਹੈ ਜੇ ਨਹੀਂ ਇਦਾਂ ਦਾ ਹੁੰਦਾ? ਸੋ ਇਸ ਕਰਕੇ ਭਗਤ ਸਿੰਘ ਨੇ ਕਿਹਾ ਸੀ, ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਲਾਈਨਾਂ ਨੇ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸੋ ਜਦੋਂ ਇਨਕਲਾਬ ਆ ਜਾਏ, ਜਦੋਂ ਕਿਸੇ ਗੱਲ ਦਾ ਇਨਕਲਾਬ ਆ ਜਾਏ, ਨਸ਼ਿਆਂ ਵਿਰੁੱਧ ਇਨਕਲਾਬ ਅੱਜ ਮੈਨੂੰ ਚੰਡੀਗੜ੍ਹ ਦੇ ਵਿੱਚ ਨਜ਼ਰ ਆ ਰਿਹਾ ਹੈ। ਗਵਰਨਰ ਸਾਹਿਬ ਦਾ ਬਹੁਤ ਧੰਨਵਾਦ ਹੈ, ਇੰਨੇ ਸਕੂਲਾਂ ਦੇ ਬੱਚੇ ਇਕੱਠੇ ਕੀਤੇ ਆ। ਮੈਨੂੰ ਪਤਾ ਧੁੱਪ ਉੱਪਰੋਂ ਜ਼ਿਆਦਾ ਹੈ, ਮੈਂ ਜ਼ਿਆਦਾ ਨਹੀਂ ਬੋਲੂੰਗਾ, ਪਰ ਇੰਨਾ ਮੈਨੂੰ ਪਤਾ ਹੈ ਕਿ ਅੱਜ ਜੋ ਤੁਸੀਂ ਸੰਕਲਪ ਲੈ ਕੇ ਜਾਓਗੇ, ਤੁਹਾਡੇ ਸੀਨੀਅਰ ਬੈਠੇ ਨੇ, ਤੁਹਾਡੇ ਟੀਚਰ ਬੈਠੇ ਨੇ, ਤੁਹਾਡੇ ਕੋਚ ਬੈਠੇ ਨੇ, ਤੁਹਾਡੇ ਮੈਂਟਰ ਬੈਠੇ ਨੇ, ਤੁਸੀਂ ਜਦੋਂ ਅੱਜ ਉਹਨਾਂ ਨਾਲ ਸਵਾਲ ਕਰੋਗੇ ਕਿ ਹਾਂਜੀ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ, ਤਾਂ ਇੱਕ ਲਹਿਰ, ਲੋਕ ਲਹਿਰ ਪੈਦਾ ਹੋਊਗੀ। ਇਸ ਕਰਕੇ ਆਓ ਇਕੱਠੇ ਹੋ ਕੇ ਆਪਾਂ ਆਪਣੇ ਸਮਾਜ ਨੂੰ ਨਰੋਆ ਸਮਾਜ ਬਣਾਈਏ। ਤੁਸੀਂ ਕਿਸੇ ਨਸ਼ੇ ਕਰਨ ਵਾਲੇ ਗੀਤਾਂ ਦਾ ਸਿੰਗਰ ਨੂੰ ਵੀ ਰੋਲ ਮਾਡਲ ਨਾ ਬਣਾਓ, ਜਿਹੜਾ ਨਸ਼ੇ ਦੇ ਪ੍ਰਮੋਸ਼ਨ ਦੇ ਗੀਤ ਗਾਉਂਦਾ ਉਹਨੂੰ ਵੀ ਰੋਲ ਮਾਡਲ ਨਾ ਬਣਾਓ। ਰੋਲ ਮਾਡਲ ਬਣਾਉਣਾ ਮਿਲਖਾ ਸਿੰਘ ਨੂੰ ਬਣਾਓ, ਰੋਲ ਮਾਡਲ ਬਣਾਉਣਾ ਹਰਮਨਪ੍ਰੀਤ ਕੌਰ ਜਿਹੜੀ ਇੰਡੀਅਨ ਕ੍ਰਿਕਟ ਟੀਮ ਦੀ ਕੈਪਟਨ ਹੈ, ਮੋਗੇ ਤੋਂ ਹੈ, ਰੋਲ ਮਾਡਲ ਬਣਾਉਣਾ ਉਹਨਾਂ ਨੂੰ ਬਣਾਓ। ਰੋਲ ਮਾਡਲ ਬਣਾਉਣਾ ਹਰਮਨਪ੍ਰੀਤ ਸਿੰਘ ਜਿਹੜਾ ਇੰਡੀਅਨ ਹਾਕੀ ਟੀਮ ਦਾ ਕੈਪਟਨ ਹੈ, ਸ਼ਮਸ਼ੇਰ, ਗੁਰਜੰਟ, ਜਰਮਨਪ੍ਰੀਤ, ਭਾਰਤ ਦੀ ਹਾਕੀ ਟੀਮ ਚੋਂ ਗਿਆਰਾਂ ਚੋਂ ਨੌਂ ਪਲੇਅਰ ਪੰਜਾਬ ਦੇ ਨੇ। ਜਿਸ ਤਰ੍ਹਾਂ ਸੰਧੂ ਸਾਹਿਬ ਨੇ ਕਿਹਾ, ਅਸੀਂ ਤਾਂ ਮੈਡਲ ਜਿੱਤਣ ਵਾਲੇ ਆ, ਅਸੀਂ ਫੌਜਾਂ 'ਚ ਭਰਤੀ ਹੋਣ ਲਈ ਮਸ਼ਹੂਰ ਆ, ਅਸੀਂ ਜਰਨੈਲਾਂ ਲਈ ਮਸ਼ਹੂਰ ਆ, ਅਸੀਂ ਕਰਨੈਲਾਂ ਲਈ ਮਸ਼ਹੂਰ ਆ, ਅਸੀਂ ਕੁਸ਼ਤੀਆਂ ਲਈ ਮਸ਼ਹੂਰ ਆ, ਕਬੱਡੀਆਂ ਲਈ ਮਸ਼ਹੂਰ ਆ, ਭੰਗੜੇ ਲਈ ਮਸ਼ਹੂਰ ਆ, ਪਰ ਸਾਡੀ ਮਸ਼ਹੂਰੀ ਉਹ ਕਿਤੇ ਫਿੱਕੀ ਪੈ ਗਈ ਸੀ। ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਜੇ ਪੰਜਾਬ ਜੇ ਮੁੰਦਰੀ ਦੇ ਵਿੱਚ ਨਗ ਫਿੱਕਾ ਹੋਵੇ, ਮੁੰਦਰੀ ਦੀ ਕੋਈ ਵੈਲਿਊ ਨਹੀਂ ਰਹਿੰਦੀ। ਇਸ ਨਵ ਨਗ ਦੀ ਆਪਾਂ ਚਮਕ ਫਿੱਕੀ ਨਹੀਂ ਪੈਣ ਦੇਣੀ, ਇਸ ਨਗ ਨੂੰ ਨਾ ਹੋਰ ਚਮਕਾਉਣਾ। ਪੰਜਾਬ ਚਮਕੂਗਾ, ਹਰਿਆਣਾ ਚਮਕੂਗਾ, ਚੰਡੀਗੜ੍ਹ ਚਮਕੂਗਾ, ਤਾਂ ਦੇਸ਼ ਚਮਕੂਗਾ। ਕਿਉਂਕਿ ਆਜ਼ਾਦੀ ਵੇਲੇ ਵੀ ਸਭ ਤੋਂ ਪਹਿਲਾਂ ਲੀਡ ਜਿਹੜੀ ਹੈ ਉਹ ਪੰਜਾਬ ਦੇ, ਉਦੋਂ ਪੰਜਾਬ ਇਕੱਠਾ ਹੀ ਹੁੰਦਾ ਸੀ ਹਰਿਆਣਾ ਨਾਲ, ਉਹ ਪੰਜਾਬ ਦੇ ਯੋਧਿਆਂ ਨੇ ਲਈ ਸੀ। ਸਾਡੇ ਕੋਲੇ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਰਾਜਗੁਰੂ ਸੁਖਦੇਵ, ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ ਵਰਗੀਆਂ ਐਗਜ਼ਾਮਪਲਾਂ ਪਈਆਂ। ਸਾਡੇ ਕੋਲੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਪਿਆ, ਸਾਡੇ ਕੋਲੇ ਰਿਸ਼ੀਆਂ ਮੁਨੀਆਂ ਦੇ ਵੇਦ, ਕੁਰਾਨ, ਵੇਦ ਗ੍ਰੰਥ ਪਏ ਨੇ। ਸਾਡੇ ਕੋਲੇ ਸਿੱਖਣ ਨੂੰ ਬਹੁਤ ਕੁਝ ਹੈ, ਖਜ਼ਾਨਾ ਸਾਡੇ ਕੋਲੇ ਬੜਾ ਵੱਡਾ ਹੈ, ਪੂਰੀ ਦੁਨੀਆ ਕੋਲੇ ਇੰਦਾ ਦਾ ਖਜ਼ਾਨਾ ਸ਼ਬਦਾਂ ਦਾ ਹੋਵੇ ਭਾਵੇਂ ਭਾਵੇਂ ਸਾਨੂੰ ਸਾਡੇ ਜਿਹੜੇ ਰੋਲ ਮਾਡਲ ਨੇ ਉਹਨਾਂ ਦਾ ਹੋਵੇ। ਸੋ ਮੈਂ ਅਖੀਰ ਦੇ ਵਿੱਚ ਇਹੀ ਕਹੂੰਗਾ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਕਿਹਾ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ। ਸੋ ਦੋਸਤੋ, ਜੇ ਦੇਸ਼ ਦੀ ਧਰਤੀ ਨੂੰ ਪਿਆਰ ਕਰੀਏ ਤਾਂ ਫਿਰ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਇੱਕ ਨਰੋਏ ਔਰ ਤਕੜੇ ਔਰ ਸਿਹਤਮੰਦ ਪੰਜਾਬ, ਸਿਹਤਮੰਦ ਹਰਿਆਣਾ, ਸਿਹਤਮੰਦ ਚੰਡੀਗੜ੍ਹ ਦੀ ਸਿਰਜਣਾ ਕਰੀਏ ਤਾਂ ਭਾਰਤ ਪੂਰਾ ਸਿਹਤਮੰਦ ਹੋ ਜਾਊਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है, मिलते रहे तो जिंदा रहेंगे। ਜਦੋਂ ਮਰਜ਼ੀ ਮਿਲ ਲਿਓ, ਜਦੋਂ ਮਰਜ਼ੀ ਕੋਈ ਗਾਈਡੈਂਸ ਲੈਣੀ ਹੈ, ਕਿਸ ਰਾਜਪਾਲ ਸਾਹਿਬ ਦੇ ਦਰਵਾਜ਼ੇ ਖੁੱਲੇ ਆ, ਹਰਿਆਣਾ ਰਾਜਪਾਲ ਦੇ ਦਰਵਾਜ਼ੇ ਖੁੱਲੇ ਆ, ਸਾਡੇ ਦਰਵਾਜ਼ੇ ਖੁੱਲੇ ਆ। ਜਦੋਂ ਮਰਜ਼ੀ ਕੋਈ ਕਿਸੇ ਕਿਸਮ ਦੀ ਵੀ ਹੈਲਪ ਚਾਹੀਦੀ ਹੋਈ, ਵੀ are there.